ਤੇ ਹਰਜੋਤ ਸਿੰਘ ਜੀ, ਟ੍ਰੇਡ ਵਾਰਸ ਦੇ ਵਿੱਚ ਜੇ ਅੱਗੇ ਵਧਦੇ ਜਾਈਏ, ਕੀ ਕੁਛ ਜਿਹੜਾ ਉਹ ਚੱਲ ਰਿਹਾ?
ਜੀ।
ਆਪਾਂ ਬੀਤੇ ਦਿਨਾਂ ਦੇ ਵਿੱਚ ਦੇਖਿਆ, ਵੀਕਐਂਡ ਦੇ ਉੱਤੇ ਅ, ਟਰੰਪ ਪ੍ਰਸ਼ਾਸਨ ਦੇ ਦੁਆਰਾ ਲਗਾਇਆ ਗਿਆ ਸੀਗਾ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਪੱਚੀ ਪੱਚੀ ਪਰਸੈਂਟ tariff, ਨਾਲ ਹੀ ਚਾਈਨਾ ਦੇ ਉੱਤੇ ਦਸ ਪਰਸੈਂਟ ਜਿਹੜਾ tariff ਆ ਉਸ ਨੂੰ ਐਲਾਨਿਆ ਗਿਆ ਸੀ। ਪਰ ਉਸ ਤੋਂ ਬਾਅਦ ਦੇ ਵਿੱਚ ਕੱਲ ਸੋਮਵਾਰ ਨੂੰ ਦੋਨਾਂ ਹੀ ਪ੍ਰਧਾਨ ਮੰਤਰੀਆਂ ਦੇ ਨਾਲ, ਜਾਂ ਇੱਕ ਪਾਸੇ ਪ੍ਰਧਾਨ ਮੰਤਰੀ, ਇੱਕ ਪਾਸੇ ਪ੍ਰੈਜ਼ੀਡੈਂਟ ਦੇ ਨਾਲ ਅ, ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਗੱਲਬਾਤ ਕੀਤੀ। ਦਸ ਦਸ ਹਜ਼ਾਰ ਫੌਜੀ ਜਿਹੜੇ ਆ ਬਾਰਡਰ ਦੇ ਉੱਤੇ ਲੱਗਣ ਤੋਂ ਬਾਅਦ ਦੇ ਵਿੱਚ ਅ, ਉਹਨਾਂ ਨੇ ਇੱਕ ਇੱਕ ਮਹੀਨੇ ਦੇ ਲਈ ਜਿਹੜੇ tariff ਆ ਉਹਨਾਂ ਨੂੰ ਟਾਲ ਦਿੱਤਾ ਆ, ਪਰ ਉਹਦੇ ਨਾਲ ਹੀ ਚਾਈਨਾ ਦੇ ਉੱਤੇ ਦਸ ਪਰਸੈਂਟ ਜਿਹੜੇ tariff ਆ ਉਹ ਲਗਾ ਦਿੱਤੇ ਸੀ। ਅ, ਚਾਈਨਾ ਵੀ ਉਸੇ ਹੀ ਰਾਹ ਦੇ ਉੱਤੇ ਜਿਹੜਾ ਉਹ ਤੁਰਿਆ ਆ, ਜਿਸ ਤਰੀਕੇ ਨਾਲ ਮੈਕਸੀਕੋ ਤੇ ਕੈਨੇਡਾ ਨੇ ਜਵਾਬੀ ਜਿਹੜੇ tariff ਆ ਅ, ਅ, ਲਗਾ ਦਿੱਤੇ ਸੀਗੇ ਅਮਰੀਕਨ ਪ੍ਰੋਡਕਟਸ ਦੇ ਉੱਤੇ, ਚਾਈਨਾ ਨੇ ਹੁਣ ਕਾਊਂਟਰ ਕਰ ਦਿੱਤਾ ਵੀ ਜਿਹੜੇ ਯੂਐਸ ਦੇ ਪ੍ਰੋਡਕਟ ਆ ਉਹਨਾਂ ਉੱਤੇ ਵੀ ਅ, ਜਿਹੜੇ tariff ਆ ਉਹ ਲਗਾਏ ਜਾਣਗੇ। ਕੱਲਾ ਇੱਥੇ ਨਹੀਂ ਰੁਕੇ, ਉਹ ਕਹਿੰਦੇ ਵੀ ਹੁਣ ਅਸੀਂ ਜਿਹੜੀ ਗੂਗਲ ਆ ਉਸ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਉਹ ਕਰਨ ਅ, ਜਾ ਰਹੇ ਹੈਗੇ ਆ। ਚਾਈਨਾ ਨੇ ਜਿਹੜੇ ਰਿਟੈਲੀਟਰੀ ਜਿਹੜੇ ਟੈਰਿਫਸ ਆ ਉਹ ਕੁਝ ਅਮਰੀਕਨ ਇੰਪੋਰਟਸ ਆ ਉਹਨਾਂ ਉੱਤੇ ਲਾਉਣ ਜਾ ਰਹੇ ਆ, ਤੇ ਨਾਲ ਐਂਟੀ ਟਰਸਟ ਇਨਵੈਸਟੀਗੇਸ਼ਨ ਗੂਗਲ ਦੇ ਉਲਟ ਜਿਹੜੀ ਉਹਨਾਂ ਨੇ ਸ਼ੁਰੂ ਅ, ਕਰ ਦਿੱਤੀ ਹੈਗੀ ਆ। ਅ, ਇਹ ਅ, ਕਹਿੰਦੇ ਵੀ ਅ, ਜਿਹੜੇ ਕੈਨੇਡਾ ਤੇ ਮੈਕਸੀਕੋ ਦੇ ਤੀਹ ਦਿਨ ਦੇ ਅ, ਸੀਗਾ ਉਹਨਾਂ ਨੇ ਲਾ ਦਿੱਤਾ, ਨਹੀਂ ਤਾਂ ਅੱਜ ਤੋਂ ਜਿਹੜੇ ਉਹ ਚਾਲੂ ਹੋਣੇ ਸੀਗੇ, ਉਹਨਾਂ ਦੇ ਤੀਹ ਦਿਨ ਦੀ ਪੌਜ਼ ਜਿਹੜੀ ਉਹ ਲੱਗੀ ਆ। ਤੇ ਹੁਣ ਜਿਹੜੇ ਚਾਈਨੀਜ਼ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਆ, ਅ, ਉਹਨਾਂ ਦੇ ਨਾਲ ਅਜੇ ਪਤਾ ਨਹੀਂ ਪ੍ਰੈਜ਼ੀਡੈਂਟ ਹੁਣਾਂ ਦੀ ਗੱਲਬਾਤ ਹੋਈ ਆ ਜਾਂ ਨਹੀਂ। ਕੱਲ ਕਹਿੰਦੇ ਸੀਗੇ ਵੀ ਮੈਨੂੰ ਉਮੀਦ ਆ ਵੀ ਅੱਗੇ ਅਗਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਦੇ ਨਾਲ ਗੱਲਬਾਤ ਕਰੂੰਗਾ। ਸੋ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਚਾਈਨੀਜ਼ ਪ੍ਰੈਜ਼ੀਡੈਂਟ ਤੇ ਅਮਰੀਕਨ ਪ੍ਰੈਜ਼ੀਡੈਂਟ ਉਹ ਆਪਸ ਦੇ ਵਿੱਚ ਇਸ ਬਾਬਤ ਗੱਲਬਾਤ ਕਰ ਸਕਦੇ ਆ। ਇਹ ਪਹਿਲੀ ਵਾਰ ਨਹੀਂ ਹੋਇਆ ਵੀ ਟਿਟ ਫਾਰ ਟੈਟ, ਵੀ ਇੱਧਰ tariff ਲਾਤੇ ਤੇ ਉਹਨਾਂ ਨੇ tariff ਜਿਹੜੇ ਉਹ ਲਾਤੇ ਆ, ਵੀ ਇਹ ਇਹ ਕੋਈ ਨਵੀਂ ਗੱਲ ਨਹੀਂ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਜਦ ਅ, ਟਰੰਪ ਹੁਣਾਂ ਦੇ ਪਹਿਲੇ ਕਾਰਜਕਾਲ ਦੇ ਵਿੱਚ ਵੀ ਇਸੇ ਤਰੀਕੇ ਦੀ ਜਿਹੜੀ ਟ੍ਰੇਡ ਵਾਰ ਆ ਉਦੋਂ ਉਦੋਂ ਚਾਈਨਾ ਦੇ ਨਾਲ ਹੀ ਜਿਹੜੀ ਉਹ ਦੇਖਣ ਨੂੰ ਅ, ਜਿਹੜੀ ਉਹ ਮਿਲੀ ਸੀ, ਜਦੋਂ ਟਰੰਪ ਹੁਣਾਂ ਨੇ ਚਾਈਨੀਜ਼ ਗੁੱਡਸ ਦੇ ਉੱਤੇ tariff ਜਿਹੜੇ ਉਹ ਲਗਾਏ ਸੀਗੇ। ਜੇ ਦੇਖਿਆ ਜਾਵੇ ਤਾਂ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਮਾਨ ਆ ਚਾਈਨਾ ਤੋਂ ਇਲੈਕਟ੍ਰੋਨਿਕਸ ਦਾ ਜਿਹੜਾ ਬਹੁਤ ਆਉਂਦਾ ਹੈ, ਜਿਨ੍ਹਾਂ 'ਚ cellphone, computer, accessories, electric ਤੇ industrial equipment, games, sporting goods, appliance, furniture, clothing, textile, car parts ਤੱਕ ਅ, ਵੀ ਉਹ ਸਾਰੇ ਚੀਜ਼ਾਂ ਜਿਹੜੀਆਂ ਆਉਂਦੀਆਂ। ਸਭ ਤੋਂ ਜ਼ਿਆਦਾ ਜਿਹੜੇ ਸੈੱਲਫੋਨ ਆ ਛਿਆਹਠ ਬਿਲੀਅਨ ਡਾਲਰ ਦੀ ਅ, ਕੀਮਤ ਦੇ ਜਿਹੜੇ ਆ ਉਹ ਅਮਰੀਕਾ ਦੇ ਵਿੱਚ ਆਉਂਦੇ ਨੇ। ਤੇ ਹੁਣ ਜਦੋਂ ਇਹਨਾਂ ਦੇ ਉੱਤੇ tariff ਲੱਗੂਗਾ ਤੇ ਇੱਥੋਂ ਇਹ ਪਤਾ ਲੱਗਦਾ ਵੀ ਜਿਹੜੇ ਸੈੱਲਫੋਨਸ ਆ ਉਹ ਇੱਥੇ ਮਹਿੰਗੇ ਹੋ ਸਕਦੇ ਹੈਗੇ ਆ। ਉਧਰ ਚਾਈਨਾ ਨੇ ਕਿਹਾ ਵੀ ਉਹ ਪੰਦਰਾਂ ਪਰਸੈਂਟ ਜਿਹੜਾ tariff ਆ ਉਹ ਲਾਉਣ ਜਾ ਰਿਹਾ ਆ ਕੋਲ ਦੇ ਉੱਤੇ ਤੇ ਲਿਕੁਇਫਾਈਡ ਨੈਚੁਰਲ ਗੈਸ ਪ੍ਰੋਡਕਟ, ਤੇ ਇਸ ਦੇ ਨਾਲ ਦਸ ਪਰਸੈਂਟ tariff ਉਹਨਾਂ ਨੇ ਕਰੂਡ ਆਇਲ ਦੇ ਉੱਤੇ ਲਾਉਣਾ, ਐਗਰੀਕਲਚਰ ਮਸ਼ੀਨਰੀ ਦੇ ਉੱਤੇ ਆਉਣਾ ਲਾਉਣਾ।
ਤੇ ਲਾਰਜ ਇੰਜਨ ਕਾਰਸ ਜਿਹੜੀਆਂ ਯੂਐਸ ਤੋਂ ਉੱਥੇ ਇੰਪੋਰਟ ਕੀਤੀਆਂ ਜਾਂਦੀਆਂ ਆ, ਉਹਨਾਂ ਨੂੰ। ਅ, ਚਾਈਨਾ ਨੇ ਅ, ਜਿਹੜਾ ਉਹ ਅ, ਕਿਹਾ ਵੀ ਦ ਯੂਐਸ ਦਾ ਜਿਹੜਾ ਯੂਨੀਲੈਟਰਲ tariff ਇਨਕਰੀਜ਼ ਆ, ਇਹ ਕਹਿੰਦੇ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਰੂਲਸ ਨੂੰ ਵਾਇਲੇਟ ਜਿਹੜਾ ਉਹ ਕਰਦਾ ਆ। ਕਹਿੰਦੇ ਵੀ ਇਹਦੇ ਨਾਲ ਸਮੱਸਿਆ ਦਾ ਕੋਈ ਹੱਲ ਨਹੀਂ ਹੋਣਾ, ਬਲਕਿ ਜਿਹੜੇ ਨਾਰਮਲ ਇਕਨੋਮਿਕ ਤੇ ਟ੍ਰੇਡ ਕੋਆਪਰੇਸ਼ਨ ਆ, ਉਹ ਵੀ ਇਸ ਦੇ ਵਿੱਚ ਨੁਕਸਾਨੀ ਜਾਵੇਗੀ।
ਜੀ ਬਿਲਕੁਲ। ਅ, ਚਾਈਨਾ ਵਾਲੇ ਕਹਿੰਦੇ ਆ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉਹ ਪੰਦਰਾਂ ਪਰਸੈਂਟ tariff ਕੋਲ ਤੇ ਐਲ ਐਨ ਜੀ ਦੇ ਉੱਤੇ ਲਾਣਗੇ ਲਗ ਤੇ ਨਾਲ ਦੀ ਨਾਲ ਦਸ percent crude oil, agriculture machinery ਤੇ ਹੋਰ ਵਹੀਕਲਸ, ਖਾਸ ਕਰਕੇ ਜਿਹੜੀ ਐਗਰੀਕਲਚਰ ਫੀਲਡ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈਗੀ ਆ। ਅ, ਮੈਕਸੀਕੋ ਤੇ ਅ, ਕੈਨੇਡਾ ਦੇ ਨਾਲ ਹੁਣ ਇੱਕ ਮਹੀਨੇ ਦੇ ਲਈ ਸ਼ਾਂਤੀ ਹੋ ਗਈ ਆ। ਅ, ਮੈਕਸੀਕੋ ਵਾਲੇ ਦਸ ਹਜ਼ਾਰ ਫੌਜੀ ਲਾਉਣ ਜਾ ਰਹੇ ਆ, ਕੈਨੇਡਾ ਵਾਲੇ ਵੀ ਮਿਲੀਅਨਸ ਆਫ ਡਾਲਰ ਸਪੈਂਡ ਕਰਨ ਜਾ ਰਹੇ ਆ, ਲਗਭਗ ਸੌ ਮਿਲੀਅਨ ਦੇ ਕਰੀਬ ਬਾਰਡਰ ਦੇ ਉੱਤੇ, ਉਹ ਵੀ ਮਿਲਟਰੀ
ਇੱਕ ਪੁਆਇੰਟ ਦੋ ਬਿਲੀਅਨ ਇਨਫੈਕਟ ਹਰਜੋਤ ਸਿੰਘ ਜੀ, ਕੈ- ਕੈਨੇਡਾ ਵਾਲਿਆਂ ਦਾ ਪਲਾਨ ਆ ਬਾਰਡਰ ਨੂੰ ਸਿਕਿਉਰ ਕਰਨ ਦੇ ਲਈ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦਾ।
ਬਿਲੀਅਨ ਦੀ। ਸੋ ਅ, ਇਸੇ ਤਰ੍ਹਾਂ ਹੈਨਰੀ ਗਾਓ ਕਰਕੇ ਇੱਕ ਟ੍ਰੇਡ ਐਕਸਪਰਟ ਆ ਸਿੰਗਾਪੁਰ ਮੈਨੇਜਮੈਂਟ ਯੂਨੀਵਰਸਿਟੀ ਦੇ, ਅ, ਉਹਨਾਂ ਨੇ ਇਹ ਕਿਹਾ ਆ ਵੀ ਚਾਈਨਾ ਦੀ ਜਿਹੜੀ ਇਕਨੋਮਿਕ ਟਰਬਲਸ ਆ, ਉਹ ਉੱਥੇ ਦੀ ਸਰਕਾਰ ਨੂੰ ਰਿਸਪੌਂਸ ਦੇਣਾ ਪਊਗਾ ਇਸ ਸਬੰਧ ਦੇ ਵਿੱਚ। ਅ, ਤੇ ਕਹਿੰਦੇ ਪਈ ਅ, ਟਰੰਪ ਹੋਣੀ ਤੇ ਜੋ ਚਾਈਨਾ ਦੇ ਜ਼ੀ ਜਿਨਪਿੰਗ ਆ, ਅ, ਇਹ ਕਹਿੰਦੇ ਪਈ ਡੀਲ ਇਹਨਾਂ ਦੀ ਹੋਊਗੀ। There is very big deal to be done between President Trump and Xi, uh, referring to Chinese leader Xi Jinping ਦੀ ਜਿਹੜੀ ਕਹਿੰਦੇ ਆ ਵੀ I believe they will make one soon, ਕਿਉਂਕਿ ਚਾਈਨਾ ਦੀ ਵੀ ਜਿਹੜੀ ਫਾਈਨੈਂਸ਼ੀਅਲ ਹਾਲਤ ਆ ਅਹ, ਉਹ ਕਾਫੀ ਡਾਵਾਂਡੋਲ ਆ। ਮੈਨੂਫੈਕਚਰਿੰਗ ਦੀਆਂ ਕੰਪਨੀਆਂ ਉੱਥੇ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਆ ਹੋ ਚੁੱਕੀਆਂ ਹੈਗੀਆਂ। ਹੁਣ ਜਿਸ ਹਿਸਾਬ ਦੇ ਨਾਲ ਉਹ ਡਾਇਵਰਟ ਕਰ ਰਹੇ ਸੀ ਭਈ ਅਸੀਂ ਵੀਅਤਨਾਮ ਦੇ ਵਿੱਚ, ਮੈਕਸੀਕੋ 'ਚ ਕੰਪਨੀਆਂ ਲਾ ਦਾਂਗੇ, ਉੱਥੋਂ ਅਹ, ਸਮਾਨ ਸਾਡਾ ਜਾਂਦਾ ਰਹੂਗਾ। ਸੋ ਅਮਰੀਕਾ ਵਾਲਿਆਂ ਨੂੰ ਵੀ ਪਤਾ ਆ। ਅਹ, ਸੋ ਹਜੇ ਤਾਂ ਇਹਨਾਂ ਨੇ ਸੈਟਲ ਹੀ ਕੀਤਾ ਆ ਮੈਕਸੀਕੋ ਤੇ ਕੈਨੇਡਾ ਨਾਲ ਫॉर ਥਰਟੀ ਡੇਜ਼, ਸੋ ਇਹ ਵਾਚ ਕਰਨਗੇ। ਪਰ ਕੱਲ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕਿਹਾ ਸੀ ਵੀ ਜ਼ੀ ਜਿਨਪਿੰਗ ਨਾਲ ਅਹ, ਹੋ ਸਕਦਾ ਕੁਝ ਘੰਟਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਗੱਲਬਾਤ ਆ ਉਹ ਹੋਵੇ।
ਹੂੰ ਜੀ ਬਿਲਕੁਲ। ਸੋ ਅ, ਅ, ਕਾਫੀ ਜਿਹੜਾ ਅ, ਇਸ ਦੇ ਵਿੱਚ ਅ, ਜਿਹੜੀਆਂ ਚੀਜ਼ਾਂ ਆਉਣੀਆਂ, ਸੋ ਬਹੁਤ ਜ਼ਿਆਦਾ ਕ੍ਰਿਟੀਕਲ ਮਿਨਰਲਸ ਜਿਹੜੇ ਯੂਐਸ ਜੀਓਲੋਜੀਕਲ ਸਰਵੇ ਦੇ ਦੁਆਰਾ ਅਸਾਈਨ ਕੀਤੇ ਗਏ, ਉਹਨਾਂ ਨੂੰ ਡੈਜ਼ਿਗਨੇਟ ਕੀਤਾ ਗਿਆ ਵੀ ਬੜੇ ਅੱਤ ਲੋੜੀਂਦੇ ਆ, ਜ਼ਰੂਰੀ ਆ, ਜਿਨ੍ਹਾਂ ਚ ਟੰਗਸਟਨ, ਟੈਲੂਰੀਅਮ, ਬਿਸਮਥ, ਮੋਲੀਬਡਿਨਮ, ਇੰਡੀਅਮ ਜਿਹੜੇ ਆ ਉਹ ਅ, ਕੀਤੇ ਗਏ ਆ ਤੇ ਇਹ ਯੂਐਸ ਦੀ ਇਕਨੋਮਿਕ ਤੇ ਨੈਸ਼ਨਲ ਸਿਕਿਉਰਿਟੀ ਦੇ ਲਈ ਕਹਿੰਦੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅ, ਚਾਈਨਾ ਨੇ ਅਨਾਉਂਸ ਕੀਤਾ ਵੀ ਇਹ ਜਿਹੜਾ ਐਕਸਪੋਰਟ ਕੰਟਰੋਲ ਇਹ ਸੱਤ ਐਲੀਮੈਂਟਸ ਦੇ ਉੱਤੇ ਪ੍ਰੋਡਕਸ਼ਨ ਜਿਹੜਾ ਮਾਡਰਨ ਹਾਈਟੈਕ ਪ੍ਰੋਡਕਟਸ ਦੇ ਲਈ ਜਿਹੜਾ ਉਹ ਚਾਹੀਦਾ ਆ, ਉਸ ਦੇ ਐਕਸਪੋਰਟਸ ਨੂੰ ਇਹਨਾਂ ਨੂੰ ਹੋਰ ਜ਼ਿਆਦਾ ਕੰਟਰੋਲ ਕਰਨ ਜਾ ਰਹੇ ਆ। ਸੋ ਅਮਰੀਕਾ ਨੂੰ ਇਹ ਉੱਥੇ ਹਰਟ ਕਰਨਾ ਚਾਹੁੰਦੇ ਆ ਅ, ਜਿੱਥੇ ਸਭ ਤੋਂ ਜ਼ਿਆਦਾ ਪੀੜ ਹੁੰਦੀ, ਉਹਨਾਂ ਦੀ ਦੁੱਖ ਦੁੱਖ ਦੀ ਜਿਹੜੀ ਰਗ ਆ, ਉਸ ਉੱਤੇ ਇਹ ਹੱਥ ਰੱਖ ਰਹੇ ਹੈਗੇ ਆ। ਉਧਰ ਗੂਗਲ ਨੂੰ ਵੀ ਇਸ ਪੂਰੇ ਕ- ਅ, ਜਿਹੜੇ ਕੜਿੱਕੀ ਦੇ ਵਿੱਚ ਜਿਹੜਾ ਇਹ ਫਸਾ ਰਹੇ ਹੈਗੇ ਆ। ਸ- ਚਾਈਨਾ ਦੀ ਜਿਹੜੀ ਸਟੇਟ ਐਡਮਿਨਿਸਟ੍ਰੇਸ਼ਨ ਆ ਮਾਰਕੀਟ ਰੈਗੂਲੇਸ਼ਨ ਵਾਲੀ, ਉਹਨਾਂ ਨੇ ਕਿਹਾ ਵੀ ਉਹ ਗੂਗਲ ਨੂੰ ਐਂਟੀ ਟਰਸਟ ਲਾ ਦੀ ਵਾਇਲੇਸ਼ਨ ਦੇ ਅ, ਸ਼ੱਕ ਦੇ ਵਿੱਚ ਉਹਦੀ ਜਿਹੜੀ ਜਾਂਚ ਕਰਨ ਅ, ਜਾ ਰਹੇ ਹੈਗੇ ਆ। ਅ, ਇਸ ਅਨਾਉਂਸਮੈਂਟ ਦੇ ਵਿੱਚ tariff ਦਾ ਕੋਈ ਅ, ਅ, ਜਿਹੜਾ ਉਹ ਮੈਂਸ਼ਨ ਤਾਂ ਨਹੀਂ ਸੀ, ਪਰ ਇਹ ਉਸ ਟਾਈਮ ਦੇ ਉੱਤੇ ਆਈ ਆ ਜਦ ਟਰੰਪ ਹੁਣਾਂ ਨੇ ਦਸ ਪਰਸੈਂਟ tariff china ਤੋਂ ਅੱਜ ਤੋਂ ਜਿਹੜੇ ਉਹ ਲਾਗੂ ਹੋਣੇ ਸ਼ੁਰੂ ਹੋ ਜਾਣਗੇ। ਸੋ ਓਵਰਆਲ ਜੇ ਦੇਖਿਆ ਜਾਵੇ ਤਾਂ ਗੂਗਲ ਬਹੁਤ ਘੱਟ ਆ। ਆਲਰੇਡੀ ਗੂਗਲ ਦਾ ਉੱਥੇ ਅ, ਪੱਤਾ ਸਾਫ਼ ਹੀ ਆ, ਕਿਉਂਕਿ ਅ, ਚਾਈਨਾ ਵਾਲੇ ਕਹਿੰਦੇ ਵੀ ਸਾਡੇ ਹਿਸਾਬ ਦੇ ਨਾਲ ਜਿਹੜਾ ਉਹ ਤੁਸੀਂ ਚੱਲੋ, ਤੇ ਜੇ ਮਾੜਾ ਮੋਟਾ ਗੂਗਲ ਵੀ ਜਿਹੜਾ ਉੱਥੇ ਚੱਲ ਰਿਹਾ ਹੈ ਬਾਹਰਲੇ ਸਰਵਰਸ ਤੋਂ, ਉਸ ਦੇ ਉੱਤੇ ਵੀ ਇਹ ਸੈਂਸਰਸ਼ਿਪ ਜਿਹੜੀ ਉਹ ਪੂਰੀ ਚਾਈਨਾ ਵਾਲੇ ਕਾਮਰੇਡ ਜਿਹੜੇ ਉਹ ਕਰਨਾ ਅ, ਚਾਹੁੰਦੇ ਹੈਗੇ ਨੇ। ਸੋ ਅ, ਦੇਖੋ ਕੀ ਬਣਦਾ ਆ। ਅ, ਅ, ਅਮਰੀਕਾ ਦੀਆਂ ਟੌਪ ਦੀਆਂ ਜਿਹੜੀਆਂ ਪ੍ਰੋਡਕਟਸ ਆ, ਚਾਹੇ ਉਹ ਲਗਜ਼ਰੀ ਬ੍ਰਾਂਡਸ ਨੇ ਜਾਂ ਕੁਝ ਹੋਰ ਨੇ, ਬਹੁਤ ਸਾਰੇ ਜਿਹੜੇ ਚਾਈਨਾ ਦੇ ਵਿੱਚ ਮੈਨੂਫੈਕਚਰ ਉਹ ਹੁੰਦੇ ਨੇ। ਚਾਹੇ ਆਮ ਛੋਟੀਆਂ ਜਿਹੜੀਆਂ ਚੀਜ਼ਾਂ, ਸਸਤੀਆਂ ਚੀਜ਼ਾਂ ਵੀ ਜਿਹੜੀਆਂ ਆਪਾਂ ਲੈਂਦੇ ਆ, ਬਹੁਤ ਸਾਰਾ ਜਿਹੜਾ ਸਮਾਨ ਉੱਥੇ ਮੈਨੂਫੈਕਚਰ ਹੁੰਦਾ ਆ, ਤੇ ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ tariff ਲੱਗਣ ਦੇ ਨਾਲ ਉਹ ਸਾਰੀਆਂ ਚੀਜ਼ਾਂ ਮਹਿੰਗੀਆਂ ਜਿਹੜੀਆਂ ਉਹ ਜ਼ਰੂਰ ਹੋਣਗੀਆਂ, ਅਨਲੈਸ ਇਹ ਦੋਨੋਂ ਅ, ਜਿਹੜੇ ਲੀਡਰ ਆ ਆਪਸ ਦੇ ਵਿੱਚ ਗੱਲਬਾਤ ਕਰਕੇ ਕਿਸੇ ਸਮਝੌਤੇ ਤੇ ਨਹੀਂ ਅੱਪੜ ਜਾਂਦੇ।